ਮਨਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਯਾਤਰਾ ਨਗਰ ਕੀਰਤਨ ਗੁਰੂ ਸਾਹਿਬ ਤੋਂ ਸ਼ੁਰੂ ਹੋਇਆ ਹੈ, ਜਿਹੜਾ ਬਠਿੰਡਾ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਬਰਨਾਲੇ ਜਾਊਗਾ, ਉਹ ਤੋਂ ਅੱਗੇ ਰਾਤ ਨੂੰ ਸੰਗਰੂਰ ਰੁਕਣਾ ਹੈ। ਤੇ ਸਾਰਿਆਂ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਜ਼ਰੂਰ ਇਸ ਯਾਤਰਾ ਦੇ ਵਿੱਚ ਭਾਗ ਲੈਣ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ।
क्या कुछ इंतजाम किए गए?
ਇੰਤਜ਼ਾਮ ਸਾਰੇ ਲੋਕਾਂ ਲਈ ਅ, ਲੰਗਰ ਚੱਲ ਰਿਹਾ ਹੈ ਜੀ, ਪੀਣ ਦਾ ਪਾਣੀ ਹੈ, ਬੜਾ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ ਹੈ ਤੇ ਇਸ ਲਈ ਅਸੀਂ ਸਾਰੇ ਵਧਾਈ ਦੇ ਪਾਤਰ ਹਾਂ।
ਜਾਵੇਗਾ। ਫਿਲਹਾਲ ਜਿਹੜਾ ਬਠਿੰਡਾ
ਉਹ ਇੱਧਰ ਨੂੰ ਵੜੀ ਦਾ ਟਰੱਕ ਸਿੱਧਾ ਕੱਢਦੇ, ਕਿਹੜੀ ਗੱਲ ਹੈ? ਟਰੱਕ ਸਿੱਧਾ ਇੱਧਰ ਮੁੜ ਲੱਗ, ਡਰਾਈਵਰ ਦਾ ਲੱਗ ਉਹ ਡਰਾਈਵਰ ਉਹਨੇ ਸਿੱਧਾ।
ਉਹਨਾਂ ਗਾਹਾਂ ਭੈਣ ਚੋਦ ਗਾਹਾਂ ਤੋਰ ਲੈਣ, ਉਹ ਗਾਹਾਂ ਤੋਰ ਲੈ ਡੀਜੇ ਵਾਲੇ ਯਾਰ।
ਮੁਗਲ ਦੀਆਂ ਦੇਗਾਂ ਦੇ ਵਿੱਚ ਉਬਾਲੇ ਗਏ, ਫਿਰ ਵੀ ਅੱਜ ਤੇ ਨਤਮਸਤਕ ਹੋਣ ਵਾਸਤੇ ਉਹਨਾਂ ਨੇ ਤੋਂ ਬਹੁਤ ਹੀ ਪਿੱਛੇ ਹੈ। ਸਿੱਧੂ ਸਾਹਿਬ ਨੂੰ ਵਾਰੀ ਵਾਰੀ ਦੇ ਨਾਲ ਨਤਮਸਤਕ ਹੋਣਾ ਹੈ।
ਸੋ ਆਪਾਂ ਨਗਰ ਕੀਰਤਨ ਦੇ ਸਤਿਕਾਰ ਦੇ ਵਿੱਚ ਜੈਕਾਰੇ ਬੁਲਾਉਣੇ ਨੇ, ਸਾਰਿਆਂ ਨੇ ਸਾਥ ਦੇਣਾ ਜੀ। ਵਾਹਿਗੁਰੂ ਜੀ ਕੀ ਫਤਿਹ। ਸਮੂਹ ਬਠਿੰਡਾ ਨਗਰ ਦੀ ਸੰਗਤ ਦੇ ਵੱਲੋਂ ਭਾਈ ਕਦਮ ਹੈ ਸਾਡੇ ਸਿਰ ਦੇ ਉੱਪਰ, ਸੋ ਅਸੀਂ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਕਿ ਆਪ ਜੀ ਨੇ ਦਰਸ਼ਨ ਦਿਦਾਰੇ ਦਿੱਤੇ ਔਰ ਚੱਲ ਕੇ ਤੁਸੀਂ ਆਏ। ਸਾਰੀਆਂ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਪ੍ਰੇਮ ਸਤਿਕਾਰ ਦੇ ਨਾਲ।
ਪਹੁੰਚ ਗਏ ਹੋ, ਲੱਗ ਗਿਆ ਪਤਾ।
ਮਾੜੇ ਪਾਸੇ ਗਏ, ਕਹਿੰਦੇ ਮੈਂ ਤਾਂ।
ਅਮੀਰਾਂ ਦੇ ਹਜ਼ਰਤ ਵਾਲੇ ਵੱਡੇ ਪ੍ਰੇਮਾਂ ਜੰਜੀਰਾਂ ਦੇ, ਤੇਰੇ ਦਰ ਤੋਂ ਮਿਲਦਾ,
ਤੇਰੇ ਦਰ ਤੋਂ ਮਿਲਦਾ ਦਾਤਾ ਮਾਣ ਨਿਮਾਣਿਆਂ ਨੂੰ।
ਉੱਚੇ ਦਰ ਦਾ ਮਾਲਕ ਬਖਸ਼ੇ ਮਿਲਕ ਜਗੀਰਾਂ ਨੂੰ, ਰਾਜੇ ਅਤੇ ਵਜ਼ੀਰਾਂ ਨੂੰ ਸ਼ਕਤੀ ਨਾਲ ਝੁਕਾਉਣਾ ਰਾਜੇ ਅਤੇ
ਤੇਰੇ ਦਰ ਤੋਂ ਮਿਲਦਾ ਦਾਤਾ ਮਾਣ ਨਿਮਾਣਿਆਂ ਨੂੰ। ਤੇਰੇ ਦਰ ਤੋਂ ਮਿਲਦਾ ਦਾਤਾ ਮਾਣ ਨਿਮਾਣਿਆਂ ਨੂੰ।
ਉਹ ਕਿਸੇ ਜਾਤ ਦਾ ਸੀ।
मैं म- समझता हूँ बठिंडा वासी बड़े ही अ, बड़े ही कोई हमने पुण्य करे होंगे कि हमारा सौभाग्य है, आज हमने अ, हमें अवसर मिल रहा है अ, श्री गुरु तेग बहादुर जी के साढ़े तीन सौ साल शहीदी दिवस को मनाने का, उनके आगे नतमस्तक होने का, उनको अ, उनकी की हुई कुर्बानियों से सीखने का। और आज जो अ, श्री तख्त साहिब तलवंडी साबो से जो नगर कीर्तन चल रहा है, अ, जो कि समर्पण किया जाएगा श्री गुरु तेग बहादुर जी की कुर्बानियों के लिए, जो कि अनंतपुर साहब तक जाएगा। हमारे बठिंडा वासियों ने कोई बहुत पुण्य करे होंगे कि आज हमें ये मौका मिल रहा है कि हम उस नगर कीर्तन का स्वागत कर सकें और अपनी श्रद्धा जो है अर्पण कर सकें।
ਆਈ ਤਾਂ ਉਹਨਾਂ ਟਾਈਮ ਬੈਠਾ ਰਿਹਾ ਉੱਥੇ, ਤੜਕੇ ਗਿਆ ਨਹੀਂ ਮੇਰੇ ਆਉਣ ਦੇ ਤੱਕ।